ਕੈਨੇਡਾ ਦੇ ਸਾਬਕਾ ਰੱਖਿਆ ਮੰਤਰੀ harjit sajjan ਦੇ 2021 ਦੇ ਉਹਨਾਂ ਹੁਕਮਾਂ ਤੇ ਹੰਗਾਮਾ ਹੋ ਗਿਆ, ਜਿਸ 'ਚ ਉਹਨਾਂ ਨੇ ਕੈਨੇਡਾਈ ਹਥਿਆਰਬੰਦ ਫੌਜਾਂ ਨੂੰ 225 ਅਫਗਾਨ ਸਿੱਖਾਂ ਨੂੰ ਪਹਿਲ ਦੇ ਆਧਾਰ ਤੇ ਬਚਾਉਣ ਦਾ ਹੁਕਮ ਦਿੱਤਾ ਸੀ। ਇਹੀ ਨਹੀਂ, ਹੁਣ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਤੇ ਖਾਲਿਸਤਾਨੀ ਸਮਰਥਕ ਹੋਣ ਦੇ ਦੋਸ਼ ਵੀ ਲੱਗਦੇ ਰਹੇ ਨੇ, ਪਰ ਉਹ ਇਸ ਗੱਲ ਤੋਂ ਇਨਕਾਰ ਕਰਦੇ ਆਏ ਸਨ। ਕੈਨੇਡਾਈ ਅਖਬਾਰ ਦੀ ਗਲੋਬ ਐਂਡ ਮੇਲ ਦੀ ਇੱਕ ਹਾਲੀਆ ਰਿਪੋਰਟ 'ਚ ਕਿਹਾ ਗਿਆ ਕਿ ਕੈਨੇਡਾਈ ਨਾਗਰਿਕਾਂ ਅਤੇ ਕੈਨੇਡਾ ਨਾਲ ਜੁੜੇ ਅਫਗਾਨਾਂ ਨੂੰ ਅਲਰਟ ਕੀਤੇ ਸਰੋਤਾਂ ਦਾ ਇਸਤੇਮਾਲ ਅਫਗਾਨ ਸਿੱਖਾਂ ਦੀ ਮਦਦ ਲਈ ਕੀਤਾ ਗਿਆ। ਹਾਲਾਂਕਿ ਸੱਜਣ ਨੇ ਇਹਨਾਂ ਦਾਅਵਿਆਂ ਦਾ ਖੰਡਨ ਕੀਤਾ ਸੀ। ਸੱਜਣ ਨੇ ਕਿਹਾ ਕਿ ਉਹਨਾਂ ਨੇ CAF ਨਾਲ ਸਿਰਫ ਇੱਕ ਕੈਨੇਡਾਈ ਸਿੱਖ ਸਮੂਹ ਵੱਲੋਂ ਦਿੱਤੀ ਗਈ ਜਾਣਕਾਰੀ ਸਾਂਝੀ ਕੀਤੀ ਸੀ, ਜਿਸ ਨੇ ਕੈਨੇਡਾ ਸਰਕਾਰ ਤੋਂ ਅਫਗਾਨ ਸਿੱਖਾਂ ਨੂੰ ਬਚਾਉਣ ਦੀ ਬੇਨਤੀ ਕੀਤੀ ਸੀ। ਉਸ ਸਮੇਂ ਵੱਖ-ਵੱਖ ਸਮੂਹਾਂ ਨੇ ਕੈਨੇਡਾ ਸਰਕਾਰ ਕੋਲੋਂ ਮਦਦ ਮੰਗੀ ਸੀ। ਕਾਬੁਲ ਤੇ ਤਾਲਿਬਾਨੀ ਕਬਜ਼ੇ ਦੇ ਤੁਰੰਤ ਬਾਅਦ ਉੱਥੇ ਕੈਨੇਡਾਈ ਫੌਜ ਉਤਰੀ ਸੀ ਅਤੇ ਉਸ ਨੂੰ ਹਜ਼ਾਰਾਂ ਲੋਕਾਂ ਦੀ ਮਦਦ ਕੀਤੀ ਸੀ। ਕੈਨੇਡਾਈ ਫੌਜ ਦੇ ਤਿੰਨ ਅਧਿਕਾਰੀਆਂ ਨੇ ਗਲੋਬ ਐਂਡ ਮੇਲ the report 'ਚ ਸੱਜਣ ਵੱਲੋਂ ਦਿੱਤੇ ਗਏ ਬਿਆਨ ਦਾ ਖੰਡਨ ਕੀਤਾ ਹੈ। ਉਸ ਦੌਰਾਨ ਅਫਗਾਨਿਸਤਾਨ 'ਚ ਫਸੇ ਸਿੱਖਾਂ ਨੂੰ ਕੈਨੇਡਾਈ ਜਾਂ ਕੈਨੇਡਾ ਨਾਲ ਜੁੜੇ ਲੋਕਾਂ ਤੋਂ ਜ਼ਿਆਦਾ ਪਹਿਲ ਦਿੱਤੀ ਸੀ। ਇਸ ਘਟਨਾ ਦੇ ਖੁਲਾਸੇ ਤੋਂ ਬਾਅਦ ਕੈਨੇਡਾ 'ਚ ਸੋਸ਼ਲ ਮੀਡੀਆ ਤੇ ਬੁੱਧੀਜੀਵੀਆਂ 'ਚ ਇੱਕ ਬਹਿਸ ਛਿੜ ਗਈ ਸੀ। ਸਾਲ 2014 'ਚ ਉਹਨਾਂ ਨੇ ਆਪਣੇ ਜੀਵਨ ਦੀ ਨਵੀਂ ਪਾਰੀ ਉਦੋਂ ਸ਼ੁਰੂ ਕੀਤੀ, ਜਦੋਂ ਉਹਨਾਂ ਨੇ ਲਿਬਰਲ ਪਾਰਟੀ ਤੋਂ ਆਮ ਚੋਣ ਲੜੀ। ਉਹ ਦੱਖਣੀ ਵੈਨਕੂਵਰ ਸੀਟ ਤੋਂ ਪਾਰਟੀ ਦੇ ਉਮੀਦਵਾਰ ਬਣਾਏ ਗਏ। ਉਹਨਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਵਾਸ ਜਾਗ ਨੂੰ 5000 ਤੋਂ ਜ਼ਿਆਦਾ ਵੋਟਾਂ ਨਾਲ ਹਰਾਇਆ। ਲੇਕਿਨ ਵਰਲਡ ਸਿੱਖ ਆਰਗੇਨਾਈਜੇਸ਼ਨ ਨਾਲ ਜੁੜਨ ਤੋਂ ਬਾਅਦ ਉਹਨਾਂ ਦੀ ਕਾਫੀ ਆਲੋਚਨਾ ਹੋਈ। ਇਸ ਸੰਗਠਨ ਦੇ ਕਈ ਮੈਂਬਰ ਖਾਲਿਸਤਾਨੀ ਦੇ ਸਮਰਥਕ ਮੰਨੇ ਜਾਂਦੇ ਨੇ। ਦੱਸਣਯੋਗ ਹੈ ਕਿ ਸੱਜਣ ਉਦੋਂ ਸੁਰਖੀਆਂ 'ਚ ਆਏ, ਜਦੋਂ ਉਹਨਾਂ ਨੇ 2017 'ਚ ਭਾਰਤ ਦਾ ਦੌਰਾ ਕੀਤਾ। ਉਦੋਂ ਪੰਜਾਬ ਦੇ ਮੁੱਖ ਮੰਤਰੀ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਖਾਲਿਸਤਾਨੀ ਸਮਰਥਕ ਤੱਕ ਕਹਿ ਦਿੱਤਾ ਸੀ, ਪਰ ਉਹਨਾਂ ਨੇ ਇਸ ਦਾ ਖੰਡਨ ਕੀਤਾ ਸੀ।